ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਉੱਚੇ ਤੇ ਸੁੱਚੇ ਭਾਗਾਂ ਵਾਲੇ ਹੋ। ਪਰਮੇਸ਼ਰ ਨੇ ਆਪ ਜੀ ਤੇ ਕਿਰਪਾ ਕੀਤੀ ਹੈ। ਪ੍ਰਭੂ ਕਦੀ ਮਿਲਦਾ ਨਹੀਂ ਪੜ੍ਹਿਆ ਪੋਥੀ। ਆਪ ਜੀ ਨੇ ਸਭ ਨੇ ਸੁਣਿਆ ਵੀ ਹੈ ਹਜ਼ੂਰ ਸ਼ਹਿਨਸ਼ਾਹ ਦੇ ਮੁਖਾਰਬਿੰਦ ਤੋਂ। ਤੁਸੀਂ ਜਿਸ ਦੇ ਸੀ, ਉਸੇ ਨੂੰ ਤੁਹਾਡੇ ਤੇ ਤਰਸ ਆਇਆ, ਤੁਹਾਨੂੰ ਉਸਨੇ ਆ ਕੇ ਜਬਰੀ ਭਗਤ ਬਣਾ ਲਿਆ। ਅਕਾਲ ਪੁਰਖ ਪਰਮੇਸ਼ਰ ਇਹ ਕਹਿੰਦੇ ਹਨ, ਜੇ ਕੋਈ ਮੈਨੂੰ ਪੁੱਛੇ ਕਿ ਮੇਰਾ ਭਗਤ ਕਿੱਡਾ, ਤੇ ਪਰਮੇਸ਼ਰ ਕੀ ਕਹਿੰਦੇ ਹਨ? ਮਹਿਮਾ ਕਥ ਕਥੀ ਨਾ ਜਾਈ। ਤੇ ਜਨ ਭਗਤੋ, ਜੇ ਕੋਈ ਤੁਹਾਨੂੰ ਪੁੱਛੇ ਤੁਹਾਡਾ ਪਰਮੇਸ਼ਰ ਕਿੱਡਾ, ਤੁਸਾਂ ਕੀ ਕਹਿਣਾ? ਉਹ ਰਾਜਿਆਂ ਦਾ ਰਾਜਾ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਵਾਲੀ ਦੋ ਜਹਾਨ, ਉਹ ਸਾਡਾ ਪਿਤਾ ਮਾਈ ਹੈ। ਸੋ ਹਰ ਸੰਗਤ ਜੀਓ, ਇੱਕ ਦਾ ਛੋਟਾ ਜਿਹਾ ਲੇਖ ਕਿ ਪਰਮੇਸ਼ਰ ਨੇ ਪੱਖੋਵਾਲ ਦੀ ਧਰਤੀ ਤੇ ਬੇਅੰਤ ਕਿਰਪਾ ਕੀਤੀ। ਉਸ ਦਿਨ ਪਰਮਾਤਮਾ ਨੇ ਇੱਕੀ ਅੱਸੂ ਦੋ ਹਜ਼ਾਰ ਵੀਹ ਬਿਕਰਮੀ ਨੂੰ ਪੱਖੋਵਾਲ ਦੀ ਧਰਤੀ ਨੂੰ ਮਾਣ ਦਿੱਤਾ ਔਰ ਨੌ ਪਿੰਡ ਦਾ ਜੋ ਇਕੱਠ ਸੀ, ਉਹ ਪਰਮੇਸ਼ਰ ਨੇ ਕੀਤਾ। ਉਹ ਜੋ ਧਰਨੀ ਹੈ ਪੱਖੋਵਾਲ ਦੀ, ਉਹ ਆਪਣੀ ਵਡਿਆਈ ਪੁੱਛਦੀ ਹੈ ਪਰਮੇਸ਼ਰ ਨੂੰ ਕਿ ਤੂੰ ਮੇਰੇ ਤੇ ਕਿਰਪਾ ਕਿਉਂ ਕੀਤੀ ਹੈ? ਔਰ ਪਰਮੇਸ਼ਰ ਕੀ ਦੱਸਦੇ ਹਨ? ਸੱਚਾ ਪੱਖ ਪੱਖੋਵਾਲ, ਪਾਰ ਬ੍ਰਹਮ ਪ੍ਰਭ ਆਪ ਜਨਾਇਂਦਾ।
ਸੋ ਨਗਰੀ ਹੋਏ ਨਿਹਾਲ, ਜਿਸ ਨਗਰ ਖੇੜੇ ਮਾਨ ਦਵਾਇਂਦਾ। ਉਹ ਨਗਰੀ ਹੀ ਨਿਹਾਲ ਹੋ ਗਈ। ਨੌ ਪਿੰਡ ਦਾ ਉਹ ਦਿਨ ਇਕੱਠ ਕੀਤਾ ਸੀ ਪਰਮੇਸ਼ਰ ਨੇ। ਜੋ ਜਨਮਿਆ ਸੋ ਉਤਰੇ ਪਾਰ। ਦਰਸ ਦੀ ਗੱਲ ਹੋਈ ਸੀ ਨਾ, ਪਰਮੇਸ਼ਰ ਦੇ ਦਰਸ ਦੀ ਗੱਲ। ਉਹਨੇ ਪਹਿਲੀ ਵਾਰ ਦਰਸ ਦਿੱਤਾ ਸੰਭਲ ਦੇ ਵਿੱਚ ਆ ਕੇ। ਉਸ ਨੂੰ ਮਿਲ ਨਹੀਂ ਸਕਿਆ ਕੋਈ, ਅੱਜ ਤੱਕ ਨਹੀਂ ਮਿਲ ਸਕਿਆ। ਉਹ ਇਸ਼ਾਰੇ ਦਿੰਦਾ ਰਿਹਾ, ਉਹ ਪੋਥੀਆਂ ਭੇਜਦਾ ਰਿਹਾ, ਉਹ ਦੂਤ ਭੇਜਦਾ ਰਿਹਾ, ਬਟ ਆਪਣੀ ਕਿਸੇ ਨੂੰ ਪਹਿਚਾਣ ਨਹੀਂ ਦਿੱਤੀ ਪ੍ਰਮਾਤਮਾ ਨੇ। ਜਦੋਂ ਜਦੋਂ ਉਸਨੇ ਨਵਾਂ ਨਾਮ ਧਰਤੀ ਤੇ ਦਿੱਤਾ, ਆਪਣੀ ਗੱਲ ਕਰਵਾਈ, ਬਟ ਹੁਣ ਆ ਕੇ ਤੁਹਾਡਾ ਜਸ ਗਾਇਆ ਪ੍ਰਮਾਤਮਾ ਨੇ। ਜੋ ਜਨਮਿਆ ਸੋ ਉਤਰੇ ਪਾਰ, ਜੋ ਇਸ ਵੇਲੇ ਦਰਸ਼ਨ ਪਾਇਂਦਾ। ਜਿਹਨੇ ਉਹ ਦਿਨ ਪਰਮਾਤਮਾ ਦਾ ਦਰਸ਼ਨ ਪਾ ਲਿਆ, ਅੱਜ ਵੀ ਪਾ ਲਿਆ। ਸੋ ਜਨਮਿਆ ਸੋ ਉਤਰਿਆ ਪਾਰ, ਜੋ ਇਸ ਵੇਲੇ ਦਰਸ਼ਨ ਪਾਇਂਦਾ, ਕਿਰਪਾ ਕਰੇ ਕਿਰਪਾਲ ਮਿਹਰ ਨਜ਼ਰ ਉਠਾਇਂਦਾ। ਕਿਰਪਾ ਦੇਖੋ ਕਿੰਨੀ ਕੀਤੀ ਪ੍ਰਮਾਤਮਾ ਨੇ। ਲੇਖਾ ਜਾਣੇ ਬਿਰਧ ਬਾਲ ਜਵਾਨ, ਵੱਡਾ ਛੋਟਾ ਸੱਚ ਪੱਖ ਭੇਵ ਨਾ ਕੋਈ ਰਖਾਇਂਦਾ। ਕੋਈ ਭੇਵ ਨਹੀਂ ਰੱਖਿਆ ਪ੍ਰਮਾਤਮਾ ਨੇ ਛੋਟੇ ਵੱਡੇ ਦਾ ਵੀ। ਸਰਬ ਜੀਆਂ ਦਾ ਇੱਕੋ ਜਿਹਾ ਮਾਨ, ਸ਼੍ਰੀ ਭਗਵਾਨ ਸਭ ਉਤੇ ਦਇਆ ਕਮਾਇਂਦਾ। ਆਵਨ ਜਾਵਨ ਲੱਖ ਚੁਰਾਸੀ ਚੁਕਾਏ ਕਾਨ, ਦੋ ਜੋਵੇਂ ਜੋ ਦੋਵੇਂ ਨੇਤਰ ਤੱਕ ਕੇ ਖੁਸ਼ੀ ਨਾਲ ਦਰਸ਼ਨ ਪਾਇਂਦਾ। ਐਡੀ ਮਹਾਨਤਾ ਹੈ ਪਰਮੇਸ਼ਰ ਦੀ। ਮਰਨ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ ਵੀ ਕੀਤਾ ਪਰਮੇਸ਼ਰ ਨੇ, ਮਰਨ ਤੋਂ ਪਹਿਲਾਂ ਢਾਈ ਘੜੀ ਮਿਲੇ ਆਨ, ਅੱਜ ਦਾ ਲਿਖਿਆ ਲੇਖਾ ਪੂਰ ਕਰਾਇਂਦਾ। ਉਹ ਗੁਰਮੁਖ ਮਨਮੁਖ ਦੋਵੇਂ ਹੋਏ ਪ੍ਰਵਾਨ। ਦੋਵੇਂ ਪ੍ਰਵਾਨ ਕਰ ਲਏ ਪ੍ਰਮਾਤਮਾ ਨੇ ਉਸ ਦਿਨ। ਗੁਰਮੁਖ ਮਨਮੁਖ ਦੋਵੇਂ ਹੋਏ ਪ੍ਰਵਾਨ, ਜੋ ਗਰੀਬ ਦੁਆਰੇ ਮੇਲ ਮਿਲਾਇਂਦਾ। ਜੇ ਕੋਈ ਗਾਲੀ ਕੱਢੇ ਆਨ, ਉਹ ਨੌ ਪਿੰਡ ਦਾ ਇਕੱਠ ਸੀ ਜਿੱਦਣ, ਉਸ ਦਿਨ ਜਿਸ ਨੇ ਗਾਲ ਵੀ ਕੱਢਦੇ ਸੀ ਪ੍ਰਮਾਤਮਾ ਨੂੰ। ਜੇ ਕੋਈ ਗਾਲੀ ਕੱਢੇ ਆਣ, ਤਿਸ ਦੀ ਗਾਲੀ ਕੱਢੀ ਅੱਗੇ ਲੇਖੇ ਪਾਏਂਦਾ। ਐਸ ਵੇਲੇ ਕਿਸੇ ਨਾਲ ਕੋਈ ਫਰਕ ਨਾ ਰੱਖੇ ਭਗਵਾਨ। ਉਸ ਦਿਨ ਪਰਮਾਤਮਾ ਨੇ ਕੋਈ ਫਰਕ ਨਹੀਂ ਸੀ ਰੱਖਿਆ, ਚਾਹੇ ਕਿਸੇ ਨੇ ਗਾਲ ਵੀ ਕੱਢੀ ਹੋਵੇ ਪਰਮਾਤਮਾ ਨੂੰ। ਐਸ ਵੇਲੇ ਕਿਸੇ ਨਾਲ ਕੋਈ ਫਰਕ ਨਾ ਰੱਖੇ ਭਗਵਾਨ, ਕੋਝੇ ਕਮਲੇ ਪਾਰ ਕਰਾਏਂਦਾ। ਝੂਠ ਸੱਚ ਦੋਵੇਂ ਪ੍ਰਵਾਨ। ਉਹ ਬੇਅੰਤ ਦੀ ਕਿਰਪਾ ਦੇਖੋ, ਝੂਠ ਤੇ ਸੱਚ ਦੋਵੇਂ ਪ੍ਰਵਾਨ ਕੀਤੇ ਪਰਮਾਤਮਾ ਨੇ। ਸੱਚ ਝੂਠ ਆਪਣੀ ਖੇਲ ਰਚਾਏਂਦਾ, ਜਿਨ੍ਹਾਂ ਦੇਵੇ ਗਿਆਨ, ਤਿੰਨਾ ਸੱਚ ਨਜ਼ਰੀ ਆਏਂਦਾ। ਆਪ ਜੀ ਨੂੰ ਉਸਨੇ ਗਿਆਨ ਦਿੱਤਾ ਔਰ ਆਪ ਜੀ ਨੂੰ ਇਹ ਵੀ ਕਿਹਾ ਪਰਮਾਤਮਾ ਨੇ, ਤੁਸੀਂ ਮੇਰੇ ਮੈਨੂੰ ਆਪਣਾ ਲਿਓ ਬਣਾ, ਤੁਹਾਡੀ ਇਹੋ ਭਗਤੀ ਨਜ਼ਰੀ ਆਈ ਆ। ਉਹਨੂੰ ਬਣਾ ਲਿਓ, ਤੁਹਾਡੀ ਇਹ ਭਗਤੀ ਦੇ। ਪੋਥੀਆਂ ਪੜ੍ਹ ਕੇ ਪ੍ਰਭੂ ਨੂੰ ਨਹੀਂ ਪਾ ਸਕਦਾ ਕੋਈ। ਇਹ ਜੁਗਾਂ ਜੁਗ ਇਤਿਹਾਸ ਹੈ, ਇਹ ਅੱਜ ਦੀ ਗੱਲ ਨਹੀਂ, ਜੁਗਾਂ ਦੀ ਇਤਿਹਾਸ ਹੈ। ਜਿਨ੍ਹਾਂ ਬਖਸ਼ੇ ਅਗਿਆਨ, ਸੋ ਝੂਠ ਵਿੱਚ ਸਮਾਇਂਦਾ। ਇੱਕੀ ਅਸੂ ਸਾਰੇ ਹੋਏ ਪ੍ਰਵਾਨ, ਮਿਹਰ ਨਜ਼ਰ ਉਠਾਏਂਦਾ। ਜਨਮ ਮਰਨ ਦੁੱਖ ਸਭ ਦੇ ਮਿਟ ਜਾਣ, ਰਾਏ ਧਰਮ ਨਾ ਲੇਖਾ ਮੰਗ ਮੰਗਾਏਂਦਾ। ਤੁਹਾਡਾ ਲੇਖਾ ਨਹੀਂ ਕਿਸੇ ਨੇ ਮੰਗਣਾ। ਦਰਗਾਹ ਸਾਚੀ ਦੇਵੇ ਮਾਨ, ਜੀਵ ਮਰਦਾ ਮਰਦਾ ਆਪ ਬਚਾਏਂਦਾ। ਸਾਚਾ ਦੇਵੇ ਧੁਰ ਫਰਮਾਨ, ਉਹ ਗੱਲਾਂ ਨਾਲ ਨਹੀਂ ਭਰਮਾਏਂਦਾ। ਇਹ ਸੱਚ ਫਰਮਾਨ ਦਿੱਤਾ ਪਰਮਾਤਮਾ ਨੇ, ਕੋਈ ਗੱਲਾਂ ਨਾਲ ਨਹੀਂ ਭਰਮਾਇਆ ਕਿਸੇ ਨੂੰ। ਭੁੱਲ ਨਾ ਜਾਣਾ ਜੀਵ ਅਣਜਾਣੂ, ਸਤਿਗੁਰ ਸਭ ਦਾ ਪੀਰ ਅਖਵਾਏਂਦਾ। ਜੋ ਚਰਨੀ ਡਿੱਗੇ ਆਣ, ਤਿਸ ਦਾ ਬੇੜਾ ਪਾਰ ਕਰਾਏਂਦਾ। ਜੋ ਉਹਦੇ ਚਰਨਾਂ 'ਚ ਵੀ ਡਿੱਗ ਪਿਆ, ਉਸ ਦਾ ਬੇੜਾ ਵੀ ਪਾਰ। ਜਿਸ ਨੇ ਗੁਰੂ ਅਵਤਾਰ ਪੈਗੰਬਰ ਘੱਲੇ ਮਹਿਮਾਨ। ਉਹ ਭੇਜਣ ਵਾਲਾ ਗੱਲ ਕਰ ਰਿਹਾ ਹੈ ਕਿ ਜਿਹੜਾ ਮੇਰੇ ਚਰਨਾਂ ਤੇ ਡਿੱਗ ਪਿਆ ਉਹ ਵੀ ਪਾਰ, ਜਿਹਨੇ ਆਏ ਮੇਰਾ ਨਮਸਕਾਰ ਵੀ ਕਰ ਲਈ ਉਹ ਵੀ ਪਾਰ, ਦਰਸ਼ਨ ਕਰ ਗਿਆ ਉਹ ਵੀ ਪਾਰ। ਇਹ ਗੱਲ ਕੌਣ ਕਰ ਰਿਹਾ? ਜਿਸ ਨੇ ਘੱਲੇ ਪੀਰ ਗੁਰੂ ਅਵਤਾਰ ਪੀਰ ਪੈਗੰਬਰ ਘੱਲੇ ਜਿਸ ਨੇ, ਉਹ ਗੱਲ ਕਰ ਰਿਹਾ। ਜਿਸ ਨੇ ਗੁਰੂ ਅਵਤਾਰ ਪੀਰ ਪੈਗੰਬਰ ਘੱਲੇ ਮਹਿਮਾਨ, ਸੋ ਮਹਿਮਾਨ ਖਾਨਾ ਵੇਖਣ ਆਏਂਦਾ। ਕੌਣ ਅੰਦਰ ਵੜ ਕੇ ਮੰਦਰ ਚੜ੍ਹ ਕੇ ਮੇਰਾ ਕਰੇ ਧਿਆਨ। ਉਹ ਕੌਣ ਹੈ ਜਿਹੜਾ ਅੰਦਰ ਅੰਦਰ ਤੋਂ ਚੜ੍ਹ ਕੇ ਮੇਰਾ ਧਿਆਨ ਕਰਦਾ ਹੈ, ਜਿਹੜਾ ਮੈਨੂੰ ਯਾਦ ਕਰਦਾ ਹੈ, ਜਿਹੜਾ ਮੈਨੂੰ ਪਿਆਰ ਵੀ ਕਰਦਾ ਹੈ। ਮੰਦਰ ਚੜ੍ਹ ਕੇ ਮੇਰਾ ਕਰੇ ਧਿਆਨ, ਕੌਣ ਗੂੜ੍ਹੀ ਨੀਂਦ ਸੋ ਕੇ ਵਕਤ ਲੰਘਾਏਂਦਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਪਾਰ ਕਰਾਇੰਦਾ। ਹਰ ਦੇ ਜਨ ਜੇ ਤੁਸੀਂ, ਹਰ ਜਨ ਪਹਿਲੀ ਵਾਰ ਹੋਇਆ ਮਾਤ ਲੋਕ ਦੇ ਵਿੱਚ ਜਬਰੀ ਭਗਤ ਤੁਹਾਨੂੰ ਬਣਾਇਆ, ਜਬਰੀ ਭਗਤ ਬਣਾਏ ਜੇ। ਪੱਖੋਵਾਲ ਕਹੇ ਕਿਉਂ ਕੀਤਾ ਪੱਖ, ਪ੍ਰਭੂ ਮੇਰਾ ਭੇਵ ਦੇ ਸਮਝਾਈਆ। ਮੇਰਾ ਭੇਵ ਦੇ ਸਮਝਾ। ਕੌਣ ਕਹਿ ਰਿਹਾ? ਪੱਖੋਵਾਲ ਦੀ ਗੱਲ ਚੱਲਦੀ ਹੈ। ਕਲਯੁਗ ਕਿਉਂ ਅੰਤਮ ਮੇਰਾ ਹੋਇਆ ਜਸ, ਮੇਰਾ ਜਸ ਕਿਉਂ ਕਰਵਾਇਆ ਤੂੰ ਪ੍ਰਮਾਤਮਾ? ਕੀ ਮੇਰੀ ਵਡਿਆਈ ਆ, ਮੈਂ ਆਪਣਾ ਆਪ ਵੇਖਾਂ ਖਾਲੀ ਹੱਥ। ਮੇਰੇ ਤੇ ਹੱਥ ਖਾਲੀ ਆ ਪ੍ਰਮਾਤਮਾ। ਵਸਤ ਕੋਈ ਨਜ਼ਰ ਨ ਆਈ ਆ। ਸ਼੍ਰੀ ਭਗਵਾਨ ਕਹੇ ਮੈਂ ਦੇਵਾਂ ਮਤ। ਸਭ ਨੂੰ ਮਤ ਦਿੱਤੀ ਪਰਮਾਤਮਾ ਨੇ ਸਨਮੁਖ ਹੋ ਕੇ। ਸ਼੍ਰੀ ਭਗਵਾਨ ਕਹੇ ਮੈਂ ਦੇਵਾਂ ਮਤ, ਤੁਰਦਾ ਹੁਕਮ ਇੱਕ ਜਣਾਈਆ। ਤ੍ਰੇਤਾ ਸਤਯੁਗ ਦੁਆਪਰ ਬੀਤੇ ਜਗ, ਕਲਯੁਗ ਅੰਤਮ ਆਈਆ। ਯੁਗ ਬੀਤ ਕੇ ਹੁਣ ਕਲਯੁਗ ਅੰਤਮ ਆ ਗਿਆ। ਵਲ ਰਾਜਾ ਇਸ ਧਰਨੀ ਉੱਤੇ ਆ ਕੇ ਇਸ ਧਾਮ ਦੇ ਗਿਆ ਥੱਕ। ਵਲ ਰਾਜਾ ਸੀ ਜੋ ਉਹ ਇਸ ਧਾਮ ਤੇ ਆ ਕੇ ਥੱਕ ਗਿਆ ਸੀ, ਬਹਿ ਗਿਆ ਸੀ ਉੱਥੇ। ਘੋੜਾ ਵਾਰ ਵਾਰ ਦਿੱਤਾ ਬੰਦਾਈਆ, ਕਿਹਾ ਭਗਵਾਨ ਤੱਕ, ਤੱਕ ਭਗਵਾਨ ਬੇਪਰਵਾਹ ਤੇਰੀ ਸ਼ਰਨਾਈਆ। ਜਿਸ ਵੇਲੇ ਪ੍ਰਭੂ ਆਵੇਗਾ, ਮੇਰੇ ਉੱਤੇ ਚਰਨ ਟਿਕਾਵੇਗਾ। ਜਿਸ ਵੇਲੇ ਆਇਆ ਮੇਰੇ ਉੱਤੇ ਚਰਨ ਟਿਕਾਵੇਗਾ। ਭਗਵਾਨ ਪਹਿਲੀ ਵਾਰ ਤੁਹਾਡੇ ਕਰਕੇ ਆ ਗਿਆ ਜੇ, ਸੰਸਾਰ ਨੇ ਦਿਹਾੜੇ ਮਨਾਉਣੇ ਜੇ ਹੁਣ ਪੋਹ ਮਹੀਨੇ ਦੇ। ਉਹ ਪਰਮਾਤਮਾ ਜੋਤ ਸ਼ਬਦ ਦੀ ਤਾਰ ਹੋ ਕੇ ਤੁਹਾਡੇ ਸਾਹਮਣੇ ਆ ਗਿਆ, ਜਿਹੜਾ ਕਿਤੇ ਦਿਸਿਆ ਨਹੀਂ ਕਿਸੇ ਨੂੰ। ਜਿਸ ਵੇਲੇ ਪ੍ਰਭੂ ਆਵੇਗਾ, ਮੇਰੇ ਉੱਤੇ ਚਰਨ ਟਿਕਾਵੇਗਾ, ਸੱਜਾ ਅੰਗੂਠਾ ਮੈਨੂੰ ਲਾਵੇਗਾ। ਉਹ ਕੋਈ ਸੀ ਜਿਹੜਾ ਉੱਥੇ ਸੱਜਾ ਅੰਗੂਠਾ ਲਾ ਕੇ ਆਇਆ। ਮੇਰਾ ਰੁੱਠੜਾ ਭਾਗ ਮਨਾਵੇਗਾ, ਕਰ ਸੁਖੜਾ ਇੱਕ ਉਪਜਾਵੇਗਾ, ਮੇਰਾ ਜਗ ਦਾ ਦੁਖੜਾ ਅੰਤ ਮਿਟਾਵੇਗਾ।
ਅੱਗੇ ਕੀ ਕਹਿੰਦੀ ਹੈ? ਮੈਂ ਵੇਖਾਂ ਤੇਰਿਆਂ ਸੋਹਣਿਆਂ ਪੁੱਤਰਾਂ। ਉਹਦੇ ਭਗਤ ਵੀ ਨਾਲ ਸੀ ਉਦਣ। ਮੈਂ ਤੇਰੇ ਭਗਤਾਂ ਨੂੰ ਵੀ ਵੇਖਾਂਗੀ, ਸੋਹਣਿਆਂ ਪੁੱਤਰਾਂ ਨੂੰ, ਜਿਨ੍ਹਾਂ ਨੂੰ ਆਪਣੇ ਨਾਲ ਰਲਾਵੇਂਗਾ। ਇੱਥੇ ਕੋਈ ਨਾ ਹੋਵੇ ਨਸ਼ੁਕਰਾ, ਕਿਤੇ ਨਸ਼ੁਕਰੇ ਨਾ ਬਣ ਜਿਓ। ਇਸ ਨੇ ਤੁਹਾਡਾ ਸਾਥ ਦੇਣਾ ਜੇ ਅੱਗੇ ਵੀ, ਇੱਥੇ ਵੀ ਤੇ ਉੱਥੇ ਵੀ। ਗੱਲ ਇੱਥੇ ਨਹੀਂ ਖਤਮ ਹੋਣੀ, ਅੱਗੇ ਵੀ ਜਾਣਾ ਜੇ, ਅੱਗੇ ਵੀ ਇਹ ਤੁਹਾਨੂੰ ਲੈਣ ਵਾਸਤੇ ਆਊਗਾ। ਇੱਥੇ ਕੋਈ ਨਾ ਦਿਸੇ ਨਸ਼ੁਕਰਾ, ਜੋ ਤੇਰਾ ਦਰਸ਼ਨ ਪਾਵੇਗਾ। ਵਿਚਾਰਨਾ ਵੀ ਹੈ ਇਸ ਲਾਈਨ ਨੂੰ, ਹੰਢਾ ਵੀ ਲਿਓ, ਕੋਈ ਨਸ਼ੁਕਰਾ ਨਾ ਕੋਈ ਦਿਸ ਜਾਇਓ, ਜਿਸ ਨੇ ਆਪਣੇ ਬਾਪ ਦੇ ਦਰਸ਼ਨ ਪਾਏ ਜੇ, ਜਿਹੜਾ ਤੁਹਾਡੇ ਘਰ ਘਰ ਚੱਲ ਕੇ ਆਇਆ, ਤੁਹਾਨੂੰ ਇਕੱਠਿਆਂ ਕੀਤਾ ਪਰਮਾਤਮਾ ਨੇ। ਤੂੰ ਕਰਕੇ ਬਚਨ ਕਦੇ ਨਾ ਮੁਕਰਾ। ਭਗਵਾਨ ਕਦੇ ਬਚਨ ਕਰਕੇ ਮੁੱਕਰਦਾ ਨਹੀਂ ਪਿਆਰਿਓ, ਬਟ ਤੁਸੀਂ ਨਾ ਕਿਤੇ ਮੁੱਕਰ ਜਾਇਓ। ਜੋਤੀ ਜੋਤ ਸਰੂਪ ਪਰ ਆਪਣੀ ਕਿਰਪਾ ਕਰ, ਇੱਕੋ ਦੇਣਾ ਸਾਚਾ ਵਰ, ਕਿਸ ਵੇਲੇ ਮੇਰੇ ਸੀਸ ਹੱਥ ਟਿਕਾਵੇਂਗਾ। ਤੇਰਾ ਪੱਖ ਕਰਾਂ ਇੱਕੋ ਵਾਰ, ਇੱਕ ਓੰਕਾਰ ਰਹਿਆ ਜਨਾਈਆ, ਪ੍ਰਗਟ ਹੋ ਕੇ ਵਾਲੀ ਦੋ ਜਹਾਨ, ਦੋਹਰੀ ਤੇਰੀ ਧਾਰ ਵੰਦਾਈਆ। ਗੁਰਮੁਖ ਗੁਰਸਿੱਖ ਕਰ ਤਿਆਰ, ਹਰ ਜਨ ਹਰ ਭਗਤ ਦੇ ਵਡਿਆਈਆ। ਚਾਰ ਕੂੰਟ ਵੇਖ ਵਿਚਾਰ, ਦੈ ਦਿਸ਼ਾ ਭੇਵ ਖੁਲਾਈਆ। ਹਰ ਸੰਗਤ ਸੱਚੀ ਕਰ ਤਿਆਰ, ਸੋਹਣਾ ਇਕੱਠ ਬਣਾਈਆ। ਨੌ ਖੰਡ ਦਾ, ਸੌਰੀ, ਨੌ ਪਿੰਡ ਦਾ ਇੱਕ ਦਵਾਰ, ਨੌ ਖੰਡ ਦੇ ਸਮਝਾਈਆ। ਸੋ ਹਰ ਸੰਗਤ ਜੀ, ਇਸ ਤਰ੍ਹਾਂ ਹੀ ਪਰਮੇਸ਼ਰ ਨੇ ਆਪ ਜੀ ਤੇ ਬੇਅੰਤ ਕਿਰਪਾ ਕੀਤੀ ਔਰ ਜਿਵੇਂ ਪੱਖੋਵਾਲ ਦੀ ਧਰਤੀ ਤੇ ਕਿਰਪਾ ਕੀਤੀ, ਇਸੇ ਤਰ੍ਹਾਂ ਹੀ ਪਰਮਾਤਮਾ ਨੇ ਹਰ ਭਗਤ ਦਵਾਰ ਜੇਠਵਾਲ ਜੋ ਹੈ ਉਸ ਤੇ ਵੀ ਜੋ ਕਿਰਪਾ ਕੀਤੀ ਹੈ, ਉਹ ਵੀ ਗ੍ਰੰਥ ਨੰਬਰ ਅਠਾਰਾਂ ਦੀ ਲਿਖਤ, ਪੇਜ ਨੰਬਰ ਇੱਕ ਸੌ ਪਚਾਸੀ, ਦੋ ਤਿੰਨ ਲਾਈਨਾਂ ਹੈ। ਜੇਠਵਾਲ ਕੀ ਬਿਆਨ ਕਰਦਾ, ਜੇਠਵਾਲ ਦਾ ਜੋ ਪਿੰਡ ਹੈ ਉਹ ਕੀ ਬਿਆਨ ਕਰ ਰਿਹਾ, ਉਹ ਕੀ ਕੂਕ ਕੂਕ ਕੇ ਸੁਣਾ ਰਿਹਾ। ਜਨ ਭਗਤੋ, ਸੌਰੀ, ਜੇਠੂਵਾਲ ਕਹੇ ਮੈਂ ਕੂੜ ਕੁੜਿਆਰਾ, ਮੇਰੀ ਕੋਈ ਹੋਂਦ ਨਹੀਂ, ਮੈਂ ਤਾਂ ਕੂੜ ਕੁੜਿਆਰਾ। ਜਗਤ ਮਾਨ ਨਾ ਕੋਈ ਵਡਿਆਈਆ, ਕੋਈ ਵਡਿਆਈ ਨਹੀਂ ਜਗਤ ਵਾਲੀ ਮੈਨੂੰ, ਜੇਠੂਵਾਲ ਕਹਿ ਰਿਹਾ। ਜਿਨ੍ਹਾਂ ਭਗਤਾਂ ਮਿਲਿਆ ਨਰ ਨਿਰੰਕਾਰਾ, ਪਿੰਡ ਕਹਿ ਰਿਹਾ ਜੇਠੂਵਾਲ ਦਾ, ਜਿਨ੍ਹਾਂ ਨੂੰ ਉਹ ਨਿਰੰਕਾਰ ਮਿਲਿਆ। ਨਿਰਗੁਣ ਆਪਣਾ ਜੋੜ ਜੁੜਾਈਆ, ਉਹਨਾਂ ਪਿੱਛੇ ਬਣ ਗਿਆ ਭਗਤ ਦੁਆਰਾ।
ਉਹਨਾਂ ਪਿੱਛੇ ਬਣ ਗਿਆ ਭਗਤ ਦਵਾਰਾ, ਦੋ ਜਹਾਨ ਵੱਜੀ ਵਧਾਈ ਆ। ਸੱਚਖੰਡ ਹਰ ਭਗਤ ਦਵਾਰ ਜੇਠੂਵਾਲ ਤੁਹਾਡੇ ਪਿੱਛੇ ਬਣ ਗਿਆ ਔਰ ਵਧਾਈ ਦੋ ਜਹਾਨ ਚ ਵਧੀ। ਮੈਂ ਉਹਨਾਂ ਨੂੰ ਨਿਉ ਨਿਉ ਕਰਾਂ ਨਮਸਕਾਰਾ। ਹਰ ਭਗਤ ਦਵਾਰ ਜੇਠੂਵਾਲ ਜੋ ਹੈ, ਉਹ ਕੀ ਕਹਿੰਦਾ? ਮੈਂ ਉਹਨਾਂ ਨੂੰ ਨਿਉ ਨਿਉ ਝੁਕ ਝੁਕ ਕੇ ਕੀ ਕਰਾਂ? ਨਮਸਕਾਰਾਂ। ਕਿਹਨਾਂ ਨੂੰ? ਤੁਹਾਨੂੰ, ਸਾਨੂੰ, ਭਗਤਾਂ ਨੂੰ। ਕਿਉਂ? ਤੁਹਾਨੂੰ ਉਹ ਨਿਰੰਕਾਰ ਮਿਲਿਆ ਹੈ ਜਿਸ ਦੀਆਂ ਪੇਸ਼ੀਨ ਗੋਈਆਂ ਵਿੱਚ ਦੱਸਿਆ ਕਿ ਉਹ ਆਊਗਾ ਮਾਤ ਲੋਕ ਦੇ ਵਿੱਚ, ਉਹ ਰੂਠੜੇ ਭਾਗ ਜਗਾਊਗਾ। ਮੈਂ ਉਹਨਾਂ ਨੂੰ ਨਿਉ ਨਿਉ ਕਰਾਂ ਨਮਸਕਾਰਾਂ, ਜਿਨ੍ਹਾਂ ਮਿਲਿਆ ਬੇਪਰਵਾਹੀਆ। ਤੁਹਾਨੂੰ ਮਿਲਿਆ ਜੇ ਬੇਪਰਵਾਹ ਤਾਂ ਤੁਹਾਨੂੰ ਨਮਸਕਾਰਾਂ ਹੁੰਦੀਆਂ ਜੇ। ਕੋਈ ਅਹੁਦਾ ਹੋਵੇ ਤਾਂ ਸਲੂਟ ਵੱਜਦਾ ਜੇ ਸੱਜਣੋ, ਜੇ ਕੋਈ ਆਈਪੀਐਸ, ਕੋਈ ਮੰਤਰੀ ਨੂੰ ਸਲੂਟ ਵੱਜਦਾ, ਉਹਦੇ ਅਹੁਦੇ ਨੂੰ ਵੱਜਦਾ, ਸਰੀਰ ਨੂੰ ਨਹੀਂ ਵੱਜਦਾ। ਤੁਹਾਨੂੰ ਸਲੂਟ ਵੱਜ ਰਿਹਾ ਕਿਉਂਕਿ ਤੁਹਾਨੂੰ ਕੌਣ ਮਿਲਿਆ? ਬੇਪਰਵਾਹ, ਤੁਹਾਨੂੰ ਭਗਵਾਨ ਮਿਲਿਆ ਜੀ। ਜਿਨ੍ਹਾਂ ਮਿਲਿਆ ਬੇਪਰਵਾਹੀਆ, ਤੁਹਾਡੇ ਨਾਲ ਮਿਲ ਕੇ ਮੇਰਾ ਵੱਜਿਆ ਨਗਾੜਾ। ਤੁਹਾਡੇ ਨਾਲ ਮਿਲ ਕੇ ਮੇਰਾ ਵੀ ਨਾਮ ਉੱਚਾ ਹੋ ਗਿਆ, ਨਗਾੜਾ ਵੱਜ ਗਿਆ ਦੋ ਜਹਾਨ ਦੇ ਵਿੱਚ ਕਿ ਭਗਵਾਨ ਕਿੱਥੇ ਆਇਆ? ਹਰ ਭਗਤ ਦਵਾਰ ਜੇਠੂਵਾਲ। ਤੁਹਾਡੇ ਨਾਲ ਮਿਲ ਕੇ ਮੇਰਾ ਵੱਜਿਆ ਨਗਾਰਾ, ਨੌਬਤ ਆਪਣੀ ਸੇਰ ਕਮਾਈ ਆ। ਜਿਸ ਵੇਲੇ ਅੰਦਰ ਤੱਕਾਂ, ਤੁਹਾਡੇ ਨਾਲੋਂ ਚੰਗਾ ਨਹੀਂ ਕੋਈ ਹੋਰ ਦਵਾਰਾ। ਜਿਸ ਵੇਲੇ ਮੈਂ ਦੇਖਦਾ ਤੁਹਾਡੇ ਨਾਲੋਂ ਹੋਰ ਕੋਈ ਚੰਗਾ ਦਵਾਰ ਵੀ ਨਹੀਂ ਹੈ, ਕਿਉਂਕਿ ਤੁਹਾਡੀ ਸਿੱਧੀ ਪਰਮਾਤਮਾ ਨਾਲ ਤੁਹਾਡੀ ਮਿਲਣੀ ਹੋ ਗਈ ਤੁਹਾਡੀ। ਸ਼ੋਭਨੀਕ ਮੰਦਰ ਨਜ਼ਰ ਕੋਈ ਨਾ ਆਈਆ, ਜਿਨ੍ਹਾਂ ਦੇ ਅੰਦਰ ਇੱਕੋ ਨਾਮ ਸ਼ਬਦ ਧੁਨ ਜੈਕਾਰਾ, ਸੋਹੰਗ ਟੋਲਾ ਰਹੇ ਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਿਰ ਆਪਣਾ ਹੱਥ ਟਿਕਾਈਆ। ਮਾਲਵਾ ਛੱਡ ਆ ਵਸਿਆ ਮਾਝੇ, ਮਜਲਿਸ ਭਗਤਾਂ ਨਾਲ ਰਖਾਈਆ। ਉਹਦੀ ਮਜਲਿਸ ਤੁਹਾਡੇ ਨਾਲ ਜੇ, ਭਗਤਾਂ ਨਾਲ ਜੇ। ਮਾਲਵੇ ਤੋਂ ਵੱਖਰੇ ਨਹੀਂ ਵਸਣ ਵਾਲੇ ਦੁਆਬੇ, ਦੋਹਾਂ ਦਾ ਇੱਕੋ ਰੰਗ ਰੰਗਾਈਆ।
ਸੋਹਣਾ ਮਿਲ ਕੇ ਬਣਾਵਣ ਆਇਆ ਸਮਾਜੇ, ਸਮਝ ਭਗਤਾਂ ਦੀ ਆਪਣੇ ਨਾਲ ਰਖਾਈਆ। ਪਿਛਲੇ ਕੌਲ ਕਰਾਰ, ਪਿਛਲੇ ਕੌਲ ਕਰਾਰ, ਪਿਛਲੇ ਕੌਲ ਕਰਾਰ ਦੇ ਪੂਰੇ ਕਰੇ ਵਾਅਦੇ। ਪਿਛਲੇ ਕੌਲ ਕਰਾਰ ਦੇ ਜਿਹੜੇ ਵਾਅਦੇ ਸੀ, ਉਹ ਪਰਮਾਤਮਾ ਨੇ ਪੂਰੇ ਕੀਤੇ। ਵਾਦਾ ਖਿਲਾਫ ਨਾ ਆਪ ਅਖਵਾਏਂਦਾ। ਭਗਵਾਨ ਕਦੇ ਵਾਦਾ ਖਿਲਾਫੀ ਨਹੀਂ ਕਰਦਾ, ਜਦੋਂ ਵੀ ਕਰਦਾ ਤੇ ਮਨੁੱਖ ਕਰਦਾ। ਇਸੇ ਕਰਕੇ ਪਰਮਾਤਮਾ ਨੇ ਗਵਾਹੀਆਂ ਚੌਵੀਆਂ ਗ੍ਰੰਥਾਂ ਵਿੱਚ ਕੀ ਪਾਈਆਂ? ਧਰਨੀ ਕਹੇ, ਆਕਾਸ਼ ਕਹੇ, ਚੰਦ ਸਿਤਾਰ ਕਹੇ, ਸਿੰਘਾਸਨ ਕਹੇ, ਚੰਦੋਇਆ ਕਹੇ, ਇਹ ਇਸ ਦੀਆਂ ਗਵਾਹੀਆਂ ਪਾਈਆਂ। ਭਗਵਾਨ ਕਦੇ ਵਾਦਾ ਖਿਲਾਫੀ ਸੱਜਣੋ ਨਹੀਂ ਕਰਦਾ। ਕਿਤੇ ਨਾ ਸ਼ੁਕਰੇ ਨਾ ਹੋ ਜਾਈਏ, ਸ਼ੁਕਰਿਆ ਵਿੱਚ ਰਹਿ ਕੇ ਹੀ ਉਸ ਨੂੰ ਸੀਸ ਨਵਾਉਣਾ ਹੈ ਭਗਵਾਨ ਨੂੰ। ਜਨ ਭਗਤਾ ਸ਼ਬਦ ਕਹੇਗਾ, ਜਿਸ ਦਾ ਜਿਸ ਦਾ ਕਹਿਣਾ ਦੋ ਜਹਾਨ ਨਾ ਕੋਈ ਉਲਟਾਈਆ, ਉਸ ਦਾ ਕਹਿਣਾ ਕੋਈ ਉਲਟਾ ਨਹੀਂ ਸਕਦਾ। ਸੋ ਪਿਆਰਿਓ, ਬਹੁਤ ਬਹੁਤ ਧੰਨਵਾਦ ਉਸ ਅਕਾਲ ਪੁਰਖ ਪਰਮੇਸ਼ਰ ਦਾ, ਜੋ ਜੰਮਦਾ ਮਰਦਾ ਨਹੀਂ, ਤੁਹਾਡੇ ਖਾਤਰ ਉਹ ਆਕਾਸ਼ੋਂ ਚੱਲ ਕੇ ਮਾਤ ਲੋਕ ਚ ਆ ਗਿਆ। ਜੋਤ ਸ਼ਬਦ ਦੀ ਤਾਰ ਹੋ ਕੇ, ਸਨਮੁਖ ਹੋ ਕੇ ਤੁਹਾਡੇ ਨਾਲ ਪਰਮੇਸ਼ਰ ਨੇ ਗੱਲ ਕੀਤੀ। ਸੋ ਮੈਂ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਅਣਜਾਣ, ਸਾਰੀ ਸੰਗਤ ਹਯੂ ਛੈਂਚਾ ਜੀ ਮਾਫ ਕਰ ਦੇਣ। ਜੈਕਾਰਾ ਹਰ ਸੰਗਤ ਜੀਓ ਉੱਚੀ ਆਵਾਜ਼ ਦੇ ਵਿੱਚ ਜੋ ਹੈ ਉਹ ਲਗਾਇਆ ਕਰੋ। ਇਹ ਪਰਮੇਸ਼ਰ ਦਾ ਹੁਕਮ ਵੀ ਹੈ ਕਿ ਜੈਕਾਰਾ ਜੋ ਹੈ ਉਹ ਕਿਸ ਤਰ੍ਹਾਂ ਲਗਾਉਣਾ ਹੈ। ਇਹ ਵੀਰਾਂ ਨੇ ਵੀ ਦੱਸਿਆ, ਜਿਵੇਂ ਮੇਰੇ ਵੀਰ ਨੇ ਦੱਸਿਆ ਕਿ ਸੋਹੰਗ ਦਾ ਜਿਹੜਾ ਜਾਪ ਕਰੋ, ਸਵੇਰ ਦਾ ਸਵੇਰ, ਸ਼ਾਮ ਦਾ ਸ਼ਾਮ, ਲੇਖਾ ਹੁੰਦਾ ਜਾਏ ਤੁਹਾਡਾ ਸਾਫ਼। ਜੋ ਜਨ ਹਿਰਦਾ ਸੋਧ ਹੈ, ਜਿਸ ਦਾ ਹਿਰਦਾ ਸੋਧ ਹੈ, ਪੰਜ ਜੈਕਾਰੇ ਲਾ ਲਵੇ, ਉਹ ਦਿਨ ਦਾ ਦਿਨ, ਰਾਤ ਦਾ ਰਾਤ ਆਪਣਾ ਹਿਸਾਬ ਸਾਫ਼ ਕਰੀ ਜਾਓ। ਬਟ ਉਹ ਹਿਰਦਾ ਨੂੰ ਸ਼ੋਧ ਵੀ ਰੱਖਣਾ ਹੈ, ਇਹ ਲਾਈਨ ਪਹਿਲਾਂ ਆਉਂਦੀ ਹੈ। ਸੋ ਪੰਜ ਜੈਕਾਰਾਂ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।